ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਜੀ। ਅੱਜ ਫੇਰ ਪਹੁੰਚਿਆ ਜੀ ਅਸੀਂ ਮੋਗਾ ਟਰੈਕਟਰ ਮੰਡੀ 'ਚ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਭਾਰੀ ਗਿਣਤੀ 'ਚ ਟਰੈਕਟਰ ਪਹੁੰਚਿਆ ਜੀ। ਬਹੁਤ ਹੀ ਲੰਮੇ ਲੰਮੇ ਕਤਾਰਾਂ ਲੱਗੇ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚੇ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਵੀਡੀਓ ਨੂੰ ਆਪਣੀ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਹੜੇ ਨਵੇਂ ਜੁੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਦੇਖ ਸਕਦੇ ਹੋ ਤੁਸੀਂ, ਪੁਲ ਦੇ ਥੱਲੇ ਹੀ ਬਹੁਤ ਜ਼ਿਆਦਾ ਟਰੈਕਟਰ ਖੜੇ ਹੁੰਦੇ ਨੇ ਜੀ। ਅੱਜ ਸ਼ੁਰੂ ਕਰਦੇ ਹਾਂ ਜੀ, ਦੱਸਦੇ ਹਾਂ ਅੱਜ ਕੀ ਕੀ ਰੇਟ ਨੇ ਟਰੈਕਟਰਾਂ ਦੇ ਤੇ ਕੀ ਕੰਡੀਸ਼ਨ ਆ ਜੀ ਤੇ ਕੀ ਮਾਡਲ ਆ ਜੀ, ਦੇਖ ਸਕਦੇ ਆ। ਅੱਜ ਸ਼ੁਰੂ ਕਰਦੇ। ਇੱਧਰ ਦੇਖ ਸਕਦੇ ਹੋ ਤੁਸੀਂ, ਫਾਰਮ ਟਰੈਕ 60 ਖੜਾ ਜੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਖੜਾ ਜੀ ਤੇ ਬਿਲਕੁਲ ਨਵੀਂ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਤੇ ਰੰਗ ਰੋਗਨ ਚੈੱਕ ਕਰ ਸਕਦੇ ਹੋ ਤੁਸੀਂ ਟਾਇਰਾਂ ਦੀ। ਟਾਇਰਾਂ ਦੀ ਜੇ ਗੱਲ ਕਰੀਏ ਜੀ, 80 ਤੋਂ 85 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਤੇ 6 ਮਾਡਲ ਆ ਜੀ ਇਹ। 2,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਅੱਗੇ ਖੜਾ ਜੀ ਸਵਰਾਜ 744 ਐਫਈ, ਇਹ ਵੀ ਦੇਖ ਸਕਦੇ ਹੋ ਤੁਸੀਂ, 19 ਮਾਡਲ ਹੈ, 5,70,000 ਰੁਪਏ ਡਿਮਾਂਡ ਆ। ਤੇ ਟਾਇਰਾਂ ਦੀ ਇਹਦੀ ਜੇ ਗੱਲ ਕਰੀਏ ਜੀ, 80 ਤੋਂ 85 ਪੈਸੇ ਟਾਇਰ ਇਹਦੇ ਵੀ ਹੈਗੇ ਆ ਜੀ। ਬਾਕੀ ਟਰੈਕਟਰ ਕੋਕਾ ਪੀਸ ਆ ਜੀ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਖੜਾ ਜੀ। ਅੱਗੇ ਇੱਧਰ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਫਾਰਮ ਟਰੈਕ 60 ਖੜਾ ਜੀ, ਸਿਸਟਮ ਵਗੈਰਾ ਲੱਗਿਆ ਦੇਖ ਸਕਦੇ ਹੋ। 10 ਮਾਡਲ, 3,80,000 ਰੁਪਏ ਡਿਮਾਂਡ ਆ। ਬਹੁਤ ਸਾਫ਼ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਫਾਈਬਰ ਵਾਲੀ ਛਤਰੀ ਹੈ ਜੀ, ਐਨ ਕੋਕਾ ਪੀਸ ਆ। ਅਪੋਲੋ ਦੇ ਟਾਇਰ ਆ ਤੇ ਪਿਛਲੇ ਅਪੋਲੋ ਦੇ, ਅਗਲੇ ਜੀ ਐਮਆਰਐਫ ਦੇ ਟਾਇਰ ਆ ਜੀ। ਪਿਛਲੇ ਟਾਇਰ ਹੈਗੇ ਜੀ 80 ਤੋਂ 85 ਪੈਸੇ ਟਾਇਰ ਆ ਪਿਛਲੇ, ਅਗਲੇ ਟਾਇਰ ਹੈਗੇ ਆ ਜੀ ਤੇ 65 ਤੋਂ 70 ਪੈਸੇ ਟਾਇਰ ਆ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਰੰਗ ਰੋਗਨ ਪੂਰਾ ਬਿਲਕੁਲ ਸਾਫ਼ ਪਿਆ ਜੀ, ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਤੇ ਇੱਧਰ ਖੜਾ ਜੀ ਫੋਰਡ 3600, ਇਹ ਵੀ ਦੇਖ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਤੇ ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ, ਓਰੀਜਨਲ ਪੇਂਟ ਆ ਜੀ ਇਹਦਾ, ਦੇਖ ਸਕਦੇ ਹੋ ਤੁਸੀਂ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਨਵੇਂ ਆ ਜੀ ਦੋਨੋਂ, ਅਗਲੇ ਤੇ ਪਿਛਲੇ। ਬਾਕੀ ਛਤਰੀ ਛੁਤਰੀ ਲੱਗੀ ਹੈ ਜੀ। ਬਾਕੀ ਟਰੈਕਟਰ ਬਹੁਤ ਸਾਫ਼ ਪਿਆ ਜੀ। ਇਹ ਮਾਡਲ ਹੈਗਾ ਜੀ 95, 95 ਮਾਡਲ ਆ ਜੀ, 2,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਬਾਈ ਨਾਲ ਵੀ ਗੱਲਬਾਤ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਕਿੰਨਾ ਮਾਡਲ ਹੈ ਜੀ ਇਹ ਟਰੈਕਟਰ?
95 ਜੀ।
ਅੱਛਾ, ਠੀਕ ਆ ਜੀ। ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ ਆਪਾਂ?
ਟਾਇਰ ਐਮਆਰਐਫ ਦੇ ਨਵੇਂ ਜੀ, ਹਜੇ ਅੱਖਰ ਵੀ ਖੜੇ ਆ।
ਹਾਂਜੀ, ਤੇ ਜਿਹੜਾ ਪੇਂਟ ਆ ਜੀ, ਓਰੀਜਨਲ ਪੇਂਟ ਆ ਜੀ?
ਓਰੀਜਨਲ ਜਮਾਂ ਜੀ, ਕਿਤੇ ਨਹੀਂ ਭੋਰਾ ਵੀ।
ਠੀਕ ਆ, ਠੀਕ ਆ ਜੀ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ?
ਇੰਜਨ ਗੇਅਰ ਦੀ ਫੁੱਲ ਗਾਰੰਟੀ, ਵਾਹ ਕੇ ਲੈ ਸਕਦਾ ਮੈਂ।
ਪਹਿਲੇ ਨਾਂ ਹੀ ਹੈ ਟਰੈਕਟਰ?
ਹੈਂ?
ਪਹਿਲੇ ਨਾਂ ਹੀ ਹੈ?
ਨਹੀਂ, ਪਹਿਲੇ ਨਾਂ ਨਹੀਂ ਗਾ, ਨਾਂ ਦੂਜੇ ਤੀਜੇ ਹੋ ਸਕਦਾ।
ਅੱਛਾ ਅੱਛਾ, ਠੀਕ ਆ ਜੀ, ਠੀਕ ਆ।
ਹਾਂ,
ਤੇ ਟਰੈਕਟਰ ਦੀ ਮਤਲਬ ਗਾਰੰਟੀ ਹੈ ਜੀ ਫੁੱਲ, ਹਨਾ?
ਗਾਰੰਟੀ ਹੈ।
ਕਿਸੇ ਪਾਸੇ ਲੀਕ ਸ਼ੀਕ ਨਹੀਂ?
ਨਾ, ਦੋਵੇਂ ਵਾਹ ਕੇ ਲੈ ਸਕਦਾ, 95 ਦੂਜਾ।
ਠੀਕ ਆ ਜੀ, ਠੀਕ ਆ। ਤੇ ਡਿਮਾਂਡ ਦੀ ਜੇ ਗੱਲ ਕਰੀਏ, ਰੇਟ ਦੀ?
ਡਿਮਾਂਡ ਆਵੇ 2.10।
ਅੱਛਾ ਜੀ, ਠੀਕ ਆ ਜੀ।
ਤੇ ਬਾਕੀ ਮੌਕੇ ਤੇ ਹੋ ਜਾਊ ਮਾਣ ਤਾਣ?
ਹੋ ਜੂ, ਹੋ ਜੂ, ਮਾਣ ਤਾਣ ਹੋ ਜੂ।
ਠੀਕ ਆ ਜੀ, ਠੀਕ ਆ। 2,10,000 ਰੁਪਏ ਡਿਮਾਂਡ ਆ, ਬਾਕੀ ਮਾਣ ਤਾਣ ਹੋ ਜਾਊ ਨਾ ਫੁੱਲ। ਤੇ ਨੰਬਰ ਬਾਈ ਦਾ ਬੋਲ ਦਿੰਦੇ, 8437713985, ਇਹ ਬਾਈ ਦਾ ਨੰਬਰ ਆ ਜੀ। ਇਸ ਨੰਬਰ ਤੇ ਸਾਰੀ ਜਾਣਕਾਰੀ ਟਰੈਕਟਰ ਬਾਰੇ ਲੈ ਸਕਦੇ ਹੋ ਤੁਸੀਂ। ਹੋਰ ਵੀ ਟਰੈਕਟਰ ਹੈਗਾ ਜੀ ਆਪਣੇ ਕੋਲ?
ਹਾਂ ਹਾਂ, ਹੋਰ ਵੀ ਹੈਗੇ ਇਹਦੇ ਨਾਲ ਦਾ।
ਅੱਛਾ, ਠੀਕ ਆ ਜੀ। ਤੇ ਦੋਨਾਂ ਟਰੈਕਟਰਾਂ ਬਾਰੇ ਬਾਈ ਤੋਂ ਜਾਣਕਾਰੀ ਸਾਰੀ ਲੈ ਸਕਦੇ ਹੋ ਤੁਸੀਂ ਤੇ ਮਾਣ ਤਾਣ ਫੁੱਲ ਹੋਊਗਾ ਜੀ। ਦੇਖ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਖੜਾ ਜੀ। ਕਿਹੜਾ ਜੀ?
ਉਹ ਪਹਿਲਾ 94।
ਅੱਛਾ, ਆਹ ਜੀ ਸਵਰਾਜ?
ਪਹਿਲਾ, ਪਹਿਲਾ।
ਅੱਛਾ, ਪਰਲਾ।
ਹਾਂ ਹਾਂ।
ਠੀਕ ਆ ਜੀ।
94 ਮਾਡਲ ਉਹਦਾ ਵੀ।
ਇੱਧਰ ਖੜਾ ਜੀ ਫਾਰਮ ਟਰੈਕ। ਠੀਕ ਹੈ ਜੀ। ਇੱਧਰ ਫਾਰਮ ਟਰੈਕ ਖੜਾ ਜੀ 60, ਦੇਖ ਸਕਦੇ ਹੋ ਤੁਸੀਂ, 13 ਮਾਡਲ ਦਾ, 4,35,000 ਰੁਪਏ ਡਿਮਾਂਡ ਹੈ ਟਰੈਕਟਰ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਖੜਾ ਜੀ ਟਰੈਕਟਰ ਇਹ। ਤੇ ਅੱਗੇ ਖੜਾ ਜੀ ਸਵਰਾਜ 855 FE, ਇਹ ਵੀ ਦੇਖ ਸਕਦੇ ਹੋ, ਟਰੈਕਟਰ ਕੰਡੀਸ਼ਨ ਬਹੁਤ ਵਧੀਆ ਪਈ ਹੈ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਵੀ 70 ਤੋਂ 75 ਪੈਸੇ ਟਾਇਰ ਆ ਜੀ। ਤੇ ਬਾਕੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਲੀਕ ਸ਼ੀਕ ਨਹੀਂ। 11 ਮਾਡਲ, 3,70,000 ਰੁਪਏ ਡਿਮਾਂਡ ਆ। ਤੇ ਆਹ ਟਰੈਕਟਰ ਵੀ ਉਹ ਬਾਈ ਦਾ ਜੀ, 3600 ਵਾਲੇ ਦਾ, ਸਵਰਾਜ 855। ਤੇ ਇਹ ਵੀ ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਕੰਡੀਸ਼ਨ। ਤੇ ਡਬਲ ਕਲੱਚ ਆ ਜੀ ਇਹ। ਮਾਡਲ ਦੀ ਜੇ ਗੱਲ ਕਰੀਏ, 94 ਮਾਡਲ ਆ, 1,65,000 ਰੁਪਏ ਡਿਮਾਂਡ ਆ। ਬਾਕੀ ਬਾਈ ਕਹਿੰਦਾ ਮਾਣ ਤਾਣ ਕਰਦਾ ਜੀ ਫੁੱਲ। ਤੇ ਟਰੈਕਟਰਾਂ ਦੀ ਫੁੱਲ ਗਾਰੰਟੀ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਿਸੇ ਪਾਸੇ ਲੀਕ ਸ਼ੀਕ ਨਹੀਂ ਗਾ ਜੀ। ਦੇਖ ਸਕਦੇ ਹੋ, ਟਾਇਰ ਟੱਪਾ ਪੂਰਾ ਵਧੀਆ ਪਿਆ ਜੀ ਤੇ ਮਗਰਾੜ ਮਗਰੂੜ ਬਿਲਕੁਲ ਸਾਫ਼ ਪਿਆ ਜੀ, ਕਿਸੇ ਪਾਸੇ ਵੀ ਕੋਈ ਜੰਗ ਨਹੀਂ ਲੱਗਿਆ ਹੈਗਾ ਜੀ। ਬਾਕੀ ਕਾਗਜ਼ ਪੱਤਰ ਓਕੇ ਮਿਲਣਗੇ ਜੀ। ਤੇ ਅੱਗੇ ਲੈ ਕੇ ਚੱਲਦੇ, ਸਵਰਾਜ 855 FE ਖੜਾ ਜੀ। ਇਹ ਵੀ ਦੇਖ ਸਕਦੇ ਹੋ, ਟਰੈਕਟਰ ਬਹੁਤ ਸਾਫ਼ ਪਿਆ ਜੀ। ਇਹ ਹੈਗਾ ਜੀ 7 ਮਾਡਲ, 2,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸਾਫ਼ ਹਾਲਤ ਦੇ ਵਿੱਚ ਖੜਾ ਜੀ ਟਰੈਕਟਰ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ ਟਾਇਰ 60 ਤੋਂ 65 ਪੈਸੇ ਟਾਇਰ ਹੈਗੇ ਆ ਜੀ। ਤੇ ਕੰਡੀਸ਼ਨ ਵਧੀਆ ਪਈ ਹੈ, ਬਿਲਕੁਲ ਸਾਫ਼ ਪਿਆ ਬਈ ਤੇ ਰੰਗ ਰੋਗਨ ਪੂਰਾ ਵਧੀਆ ਪਿਆ ਜੀ। ਅੱਗੇ ਖੜਾ ਜੀ ਫੋਰਡ 3620, ਦੇਖ ਸਕਦੇ ਹੋ ਤੁਸੀਂ, ਇਹ ਵੀ ਟਰੈਕਟਰ ਸਾਫ਼ ਪਿਆ ਜੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੀ। ਟਾਇਰ ਟੱਪਾ ਦੇਖ ਸਕਦੇ ਹੋ, ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ। ਬਾਕੀ ਰੰਗ ਰੋਗਨ ਫੇਡ ਹੋਇਆ ਥੋੜ੍ਹਾ ਜਿਹਾ ਤੇ ਬਾਕੀ ਓਰੀਜਨਲ ਟਰੈਕਟਰ ਆ ਜੀ ਸਾਰਾ। ਦੇਖ ਸਕਦੇ ਹੋ, 95 ਮਾਡਲ ਦਾ, 2,15,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅੱਗੇ ਖੜਾ ਜੀ ਸੋਨਾਲੀਕਾ, ਸੋਨਾਲੀਕਾ ਖੜਾ ਜੀ DS 750 RX। ਇਹ ਵੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਟਾਇਰਾਂ ਦੀ ਜੇ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਤੇ ਬਾਕੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਹੈਗਾ ਜੀ 13 ਮਾਡਲ, 3,80,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ। ਤੇ ਅੱਗੇ ਲੈ ਕੇ ਚੱਲਦੇ ਹਾਂ, ਜੌਨ ਡੀਅਰ ਖੜਾ ਜੀ, ਜੌਨ ਡੀਅਰ 5039 D, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ ਤੇ ਪੰਜਾਬ ਨੰਬਰ ਹੈ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਪਿਛਲੇ ਟਾਇਰ ਹੈਗੇ ਆ ਜੀ 70 ਤੋਂ 75 ਪੈਸੇ, ਅਗਲੇ ਹੈਗੇ 60 ਤੋਂ 65 ਪੈਸੇ ਟਾਇਰ ਹੈਗੇ ਆ ਜੀ। ਇਹ 19 ਮਾਡਲ ਹੈ, 4,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਨਵੇਂ ਜੁੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ। ਦੇਖ ਸਕਦੇ ਹੋ ਤੁਸੀਂ, ਟਰਾਲੀਆਂ ਟਰਾਲੇ ਵੀ ਪਹੁੰਚੇ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਅੱਗੇ ਖੜਾ ਜੀ ਫਾਰਮ ਟਰੈਕ 60 ਆ, ਦੇਖ ਸਕਦੇ ਹੋ, ਟਰੈਕਟਰ ਬਹੁਤ ਸਾਫ਼ ਪਿਆ ਜੀ। ਇਹਦੀ ਆਪਾਂ ਜੇ ਗੱਲ ਕਰੀਏ ਜੀ, 8 ਮਾਡਲ ਆ ਜੀ, 2,60,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। ਅੱਗੇ ਖੜਾ ਜੀ ਮਹਿੰਦਰਾ 475 DI, 11 model, 2,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਟਰੈਕਟਰ ਬਹੁਤ ਸਾਫ਼ ਖੜਾ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ ਟਰੈਕਟਰ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ 70 75 ਪੈਸੇ ਟਾਇਰ ਆ ਜੀ। ਛਤਰੀ ਛਤਰੀ ਲੱਗੀ ਆ, ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਓਰੀਜਨਲ ਪੇਂਟ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਪੰਜਾਬ ਨੰਬਰ ਹੈ ਜੀ, 11 ਮਾਡਲ, 2,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ।